ਸ਼੍ਰੀ ਅਕਾਲ ਜੀ, ਮੇਰਾ ਨਾਮ ਅੰਮ੍ਰਿਤਪਾਲ ਸਿੰਘ, ਮੈਂ ਬਾਊਪੁਰ ਏਰੀਏ ਦੇ ਰਹਿਣ ਦਾ ਨਿਵਾਸੀ ਹਾਂ। ਮੇਰਾ ਪਿੰਡ ਹੈ ਜੀ ਲੱਖੋਰਿਆਂ। ਦੇਖੋ ਜੀ, ਆਹ ਸਾਡਾ ਲੱਖੋਰਿਆਂ ਦੀ ਜ਼ਮੀਨ ਆ, ਮਾਲਕੀ ਜ਼ਮੀਨਾਂ ਆ। ਲੋਕ ਕਈ ਮੈਸੇਜ ਕਰ ਦਿੰਦੇ ਆ ਜੀ ਇਹ ਦਰਿਆ ਦੀ ਜ਼ਮੀਨ ਤੇ ਬੈਠੇ ਆ। ਪਹਿਲਾਂ ਆਣ ਕੇ ਲੋਕੀ ਇਹ ਤਾਂ ਵੇਖਣ ਵੀ ਦਰਿਆ ਦੀ ਜ਼ਮੀਨ ਹੈ ਕਿੱਥੇ। ਸਾਨੂੰ ਹਰ ਵਕਤ ਜਦੋਂ ਕੋਈ ਪਾਣੀ ਆਉਂਦਾ, ਲੋਕਾਂ ਦਾ ਇਹੀ ਮੈਸੇਜ ਆਊਗਾ, ਇਹ ਜੀ ਇਹ ਦਰਿਆ ਦੀਆਂ ਜ਼ਮੀਨਾਂ 'ਚ ਬੈਠੇ ਆ। ਸਾਨੂੰ ਸਿਰਫ ਇਹੀ ਆਣ ਕੇ ਲੋਕੀ ਦੱਸਣ ਵੀ ਅਸੀਂ ਕਿੱਥੇ ਦਰਿਆ ਦੀ ਪੈਲੀ 'ਚ ਬੈਠੇ ਆ ਜਾਂ ਦਰਿਆ ਸਾਡੀਆਂ ਪੈਲੀਆਂ 'ਚ ਆ। ਇਸ ਟਾਈਮ ਮਾਲਕੀ ਪੈਲੀਆਂ ਦੇ ਵਿੱਚ ਸਾਡੇ ਵਗ ਰਿਹਾ, ਤਾਂ ਵੀ ਨਹੀਂ ਗੌਰਮੈਂਟ ਸਾਡਾ ਕੋਈ ਸਾਥ ਦੇ ਰਹੀ ਵੀ ਆਣ ਕੇ ਇਸ ਨੂੰ ਕੋਈ ਮੁਰੰਮਤ ਕਰੇ ਜਾਂ ਕੋਈ ਸਾਨੂੰ ਬਚਾਵੇ। ਕੋਈ ਗੌਰਮੈਂਟ ਨਹੀਂ ਆ ਰਹੀ। ਆਹ ਵੇਖੋ ਤੁਸੀਂ ਹੁਣ, ਆਹ ਹੋਰ ਦਸਾਂ ਪੰਦਰਾਂ ਮਿੰਟਾਂ ਤੱਕ ਇੱਧਰੋਂ ਸੜਕ ਦੇ ਉੱਪਰੋਂ ਦੀ ਪਾਣੀ ਹੋ ਜਾਣਾ। ਤੇ ਜੇ ਗੌਰਮੈਂਟ ਚਾਹਵੇ ਤੇ ਕੀ ਨਹੀਂ ਕਰ ਸਕਦੀ ਇਹਨੂੰ ਦਰਿਆ ਨੂੰ ਖਾਲੇ। ਜਿਵੇਂ ਅੱਗੇ ਵੀ ਕਈ ਵਾਰੀ ਆ ਚੁੱਕਾ ਵੀ ਇਹ ਦਰਿਆ ਨੂੰ ਖਾਲਣਾ ਚਾਹੀਦਾ, ਜੇ ਖਾਲ ਦੇਵੇ, ਨਹਿਰੀ ਰੂਪ ਇਸ ਦਰਿਆ ਨੂੰ ਦੇ ਦਿੱਤਾ ਜਾਵੇ ਤੇ ਸਾਰਿਆਂ ਦੀ ਜਾਨ ਸੌਖੀ ਹੋ ਜਾਏ।
ਇਸ ਪਾਣੀ ਦਾ ਕਿੰਨਾ ਰਕਬਾ ਪ੍ਰਭਾਵਿਤ ਹੋਏਗਾ?
ਭਾਜੀ ਘੱਟੋ ਘੱਟ ਆ ਸਾਡੇ ਚੌਦਾਂ ਪਿੰਡ ਆ ਇੱਥੇ, ਬਾਊਪੁਰ ਸਾਂਗਰਾ, ਤਕਰੀਬਨ ਚੌਦਾਂ ਪਿੰਡ ਆ ਇੱਧਰ ਜਿਹੜੇ ਪ੍ਰਭਾਵਿਤ ਹੋਣੇ ਆ। ਉਦਾਂ ਟੋਟਲ ਕਹਿੰਦੇ ਆ ਜੀ ਚਾਲੀ ਕੁ ਹਜ਼ਾਰ ਕਿੱਲਾ ਤਕਰੀਬਨ ਆ ਜਿਹੜਾ ਹਰ ਸਾਲ ਹੀ ਮਰਦਾ।
ਸਤਿ ਸ਼੍ਰੀ ਅਕਾਲ ਭਾਈ। ਭਾਈ ਮੇਰਾ ਨਾਮ ਲਖਵਿੰਦਰ ਸਿੰਘ, ਪਿੰਡ ਲਖਵਰਿਆ ਹੈ। ਆਹ ਰਕਬਾ ਬਿਆਸ ਦਰਿਆ ਦੇ ਵਿੱਚ ਤਕਰੀਬਨ ਹੀ ਹਰ ਸਾਲ ਹਰ ਸਾਲ ਹੀ ਜਿਹੜੀਆਂ ਮਾਰ ਹੇਠ ਆਉਂਦਾ। ਆਹ ਦੇਖੋ ਸਰਕਾਰੀ ਪੁਲ ਆਉਂਦਾ ਪਿਆ ਸੀ, ਇਹ ਵੀ ਸਰਕਾਰ ਦੀ ਇੱਕ ਅਣਗਹਿਲੀ ਰਹੀ ਕਿ ਥੋੜ੍ਹਾ ਸੜਕ ਉੱਚੀ ਆਪਣਾ ਬੰਨ੍ਹ ਦੇ ਬਰਾਬਰ ਪੈਂਦੀ ਹੁੰਦੀ ਤੇ ਪਾਣੀ ਅੱਗੇ ਪੈਂਦਾ ਨਾ। ਇਹ ਹਰ ਸਾਲ ਤਕਰੀਬਨ ਹੀ ਇੱਥੋਂ ਪਾਣੀ ਪੈ ਕੇ ਅੱਗੇ ਆ ਫਸਲ ਜਿਹੜੀ ਖਰਾਬ ਹੁੰਦੀ ਹੁੰਦੀ ਸਰ। ਇਹ ਇਸ ਟਾਈਮ ਤਕਰੀਬਨ ਹੀ ਤਕਰੀਬਨ ਹਜ਼ਾਰ ਕਿੱਲੇ ਲਾਗੇ ਲਾਗੇ ਸਾਡੇ ਆਸ ਪਾਸੇ ਜਿਹੜਾ ਇਹ ਪਾਣੀ ਮਾਰ ਕਰਦਾ। ਬਾਕੀ ਤੁਸੀਂ ਆਹ ਵੇਖੋ, ਆਹ ਜਿਹੜਾ ਝੋਨਾ ਇਹ ਵੀ ਬਰਬਾਦ ਹੋ ਚੁੱਕਾ ਹੈ, ਪਾਣੀ ਨਾਲ ਚੜ੍ਹਦਾ ਨਾਲ ਦੀ ਨਾਲ ਉੱਪਰ ਆ ਗਿਆ। ਤੇ ਅੱਗੇ ਬਾਊਪੁਰ ਦੇ ਪਿੰਡ ਹੈਗੇ ਆ, ਉਹ ਤਕਰੀਬਨ ਹੀ ਹੁਣ ਪਿੰਡ ਨਾ ਬੰਨ ਬੱਧਾ ਤੇ ਗਿਆ ਕੱਚਾ ਪੱਕਾ ਜਿਹਾ ਵੈਸੇ ਆ ਆਰਜੀ ਬੰਨ ਤੇ ਉਹ ਟੁੱਟਣ ਲੱਗਿਆ ਪਤਾ ਨਹੀਂ ਲੱਗੇ ਆ ਬੰਦੇ ਆਪਣੇ ਤੌਰ ਤੇ ਜਾਣੀ ਸੰਘਰਸ਼ ਕਰ ਰਹੇ ਸਾਰੇ ਜਣੇ।
ਇਹ ਆਰਜੀ ਬੰਨ ਟੁੱਟ ਕੇ ਮੇਨ ਤੁਸੀਂ ਵੱਲ ਨੂੰ ਲੱਗਾ ਪਾਣੀ?
ਭਾਜੀ ਇਹ ਤੁਸੀਂ ਬੰਨ ਨੂੰ ਲੱਗਾ ਏ, ਅੱਗੇ ਪਿਛਲੀ ਵਾਰ ਤੁਸੀਂ ਬੰਨ ਨੂੰ ਖਤਰਾ ਹੋ ਗਿਆ ਸੀ ਪਾਣੀ ਬਹੁਤ ਜ਼ਿਆਦਾ ਹੋਣ ਕਰਕੇ। ਹੁਣ ਵੀ ਇਹ ਸਰਕਾਰ ਨੂੰ ਅਪੀਲ ਹੈਗੀ ਹੈ ਕਿ ਪਾਣੀ ਅੱਗੋਂ ਰਿਲੀਫ ਕੀਤਾ ਜਾਵੇ ਤਾਂ ਕਿ ਪਾਣੀ ਕੱਢਿਆ ਅੱਗੋਂ।
ਇੱਥੇ ਫਸਲ ਆ?
ਹਾਂਜੀ ਹਾਂ, ਝੋਨਾ ਹੀ ਆ, ਆਹ ਸਾਰਾ ਝੋਨਾ ਫਸਲ ਜਿਹੜੀ ਬਰਬਾਦ ਹੋ ਚੁੱਕੀ ਹੈ।
ਆਰਜੀ ਬੰਨ ਟੁੱਟ ਚੁੱਕਾ ਜਾਂ ਉੱਪਰ ਦੀ ਲੰਘ ਗਿਆ।
ਹਾਂ ਹਾਂਜੀ ਹਾਂਜੀ ਹਾਂ।
ਠੀਕ। ਤੇ ਰਿਲੀਜ਼ ਅੱਗੇ ਪਾਣੀ ਹੋਰ ਨਹੀਂ ਰਿਹਾ ਜਾਂ ਕੀ ਚੱਕਰ?
ਸਰਕਾਰ ਨੂੰ ਘੱਟ ਹੋ ਰਿਹਾ ਸਰ, ਪਿੱਛੋਂ ਜ਼ਿਆਦਾ ਆ ਰਿਹਾ, ਅੱਗੇ ਰੀਜ ਘੱਟ ਹੋ ਰਿਹਾ। ਜਾਣੀ ਜਿੰਨਾ ਫਸਲਾਂ ਬਰਬਾਦ ਹੋ ਰਹੀਆਂ ਵਾ ਤੇ ਤੁਸੀਂ ਬੰਨ ਨੂੰ ਖਤਰਾ ਜ਼ਿਆਦਾ ਹੋਇਆ ਪਿਆ।
ਜਿਸ ਦੇ ਨਾਲ।
Okay sir.
ਤੀਹ ਲੱਖ ਵਰਿਆਂ ਆਪਾਂ ਜਿਹੜਾ ਪੁਲ ਬਣਿਆ ਆ ਸੋਲਾਂ ਪਿੰਡਾਂ ਨੂੰ, ਉਹਦੇ ਉੱਤੇ ਖੜੇ ਆ। ਇੱਧਰ ਆਰਜੀ ਬੰਨ ਤੋਂ ਪਾਣੀ ਟੱਪ ਕੇ ਤੇ ਤੁਸੀਂ ਬੰਨ ਦੇ ਨਾਲ ਲੱਗਾ ਹੋਇਆ ਵਾ। ਇਹ ਜਿਹੜਾ ਹੁਣ ਸਾਡਾ ਰਸਤਾ ਵਾ, ਇੱਕ ਅਗਸਤ ਤੋਂ ਲੈ ਕੇ ਅੱਜ ਤਿੰਨ ਅਗਸਤ ਹੋ ਗਈ ਆ, ਪਾਣੀ ਰੋਜ਼ ਦਾ ਰੋਜ਼ ਦੋ ਦੋ ਤਿੰਨ ਤਿੰਨ ਫੁੱਟ ਚੜ੍ਹਦਾ ਵਾ। ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਵੀ ਡੇਢ ਤੋਂ ਦੋ ਫੁੱਟ ਚੜ੍ਹਿਆ ਤੇ ਸਾਡਾ ਜਿਹੜਾ ਇਹ ਰਸਤਾ ਵਾ, ਇਹ ਵੀ ਮੇਰੇ ਖਿਆਲ 'ਚ ਜੇ ਪਾਣੀ ਚੜ੍ਹਦਾ ਰਿਹਾ ਤੇ ਸ਼ਾਮਾਂ ਤੱਕ ਇਹ ਟੁੱਟ ਜਾਏਗਾ, ਬੰਦ ਹੋ ਜਾਏਗਾ ਸੋਲਾਂ ਪਿੰਡਾਂ ਦਾ। ਤੇ ਬਾਕੀ ਜਿਹੜੇ ਉਧਰ ਆਰਜੀ ਬੰਨ ਲੱਗੇ ਆ, ਕਿਤੇ ਖੁੱਡਾਂ ਪੈ ਰਹੀਆਂ ਵਾ ਤੇ ਕਿਤੇ ਢਿੱਗਾਂ ਡਿੱਗ ਰਹੀਆਂ ਤੇ ਪਾਣੀ ਨਹੀਂ ਅੱਗੋਂ ਮਤਲਬ ਕਿ ਹਰੀਕਾ ਹੈਡਵਰਕ ਤੋਂ ਰਿਲੀਫ ਹੋ ਰਿਹਾ। ਅਸੀਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦੇ ਹਾਂ ਉਹਨੂੰ ਜਲਦੀ ਤੋਂ ਜਲਦੀ ਰਿਲੀਫ ਕੀਤਾ ਜਾਵੇ, ਨਹੀਂ ਆਹ ਸਾਡਾ ਪੁਲ ਵਾਲਾ ਜਿਹੜਾ ਲਾਂਘਾ ਇਹ ਸਾਡਾ ਕੱਟਿਆ ਜਾਣਾ ਵਾ ਤੇ ਜਿਹੜੀਆਂ ਫਸਲਾਂ ਉਹ ਬਰਬਾਦ ਹੋ ਜਾਣੀਆਂ ਵਾ। ਅਸੀਂ ਮਤਲਬ ਕਿ ਇਹੋ ਹੀ ਬੇਨਤੀ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਜਿਹੜਾ ਪਾਣੀ ਰਿਲੀਫ ਕੀਤਾ ਜਾਵੇ। ਪਿੱਛੇ ਡੈਮਾਂ ਦਾ ਪਾਣੀ ਵੀ ਫੁੱਲ ਆ, ਜੇ ਪਹਿਲੋਂ ਹੀ ਨਾ ਇੱਥੇ ਜਮ੍ਹਾਂ ਕੀਤਾ ਹੋਇਆ ਪਾਣੀ ਹੋਇਆ, ਮਗਰੋਂ ਹੋਰ ਛੱਡਿਆ ਫਿਰ ਤਾਂ ਸਾਡੇ ਘਰਾਂ 'ਚ ਵੀ ਵੜੇਗਾ, ਫਸਲਾਂ ਦਾ ਜਿਹੜੀਆਂ ਨੁਕਸਾਨ ਹੋਣੀਆਂ ਹੋਣੀਆਂ ਜੀ। ਇਹ
ਲਗਭਗ ਕਿ- ਕਿੰਨਾ ਏਰੀਆ ਆਪਣੇ ਆ ਰਿਹਾ ਵਿੱਚ ਪਾਣੀ?
ਇਹ ਜਿਹੜਾ ਏਰੀਆ ਆਪਣੇ ਗੋਇੰਦਵਾਲ ਸਾਹਿਬ ਤੋਂ ਲੈ ਕੇ ਤੇ ਜਿਹੜਾ ਨੁਕਸਾਨ ਸਾਰਿਆਂ ਦਾ ਹੋਣਾ ਉਹ ਬਾਈ ਤੋਂ ਤੇਈ ਹਜ਼ਾਰ ਕਿੱਲਾ ਵਾ ਕਪੂਰਥਲੇ ਦਾ। ਤੇ ਜੇ ਤਰਨਤਾਰਨ ਦਾ ਹਿਸਾਬ ਲਾਈਏ, ਜਿਹੜਾ ਨੁਕਸਾਨ ਹੋਣਾ ਗੋਇੰਦਵਾਲ ਤੋਂ ਥੱਲੇ ਆਲੀ ਕਲਾਂ ਤੱਕ, ਉਹ ਚਾਲੀ ਹਜ਼ਾਰ ਕਿੱਲਾ ਵਾ ਜ਼ਮੀਨ ਜਿਹੜੀ ਮਤਲਬ ਕਿ ਕੁਛ ਹੋ ਚੁੱਕਾ ਤੇ ਕੁਛ ਬਾਕੀ ਹੋ ਜਾਣਾ ਨੁਕਸਾਨ।
ਝੋਨਾ ਸੀਗਾ ਜਿੱਥੇ ਪਾਣੀ ਇਸ ਟਾਈਮ ਟੁੱਟ ਗਿਆ?
ਇਸ ਟਾਈਮ ਤੇ ਇੱਥੇ ਜਿੱਥੇ ਝੋਨਾ ਸੀ ਤੁਸੀਂ ਬੰਨ ਦੇ ਉੱਥੋਂ ਆਰਜੀ ਬੰਨ ਟੱਪ ਕੇ ਇੱਧਰ ਤੁਸੀਂ ਬੰਨ ਦੇ ਨਾਲ ਆਣ ਕੇ ਲੱਗਾ ਹੋਇਆ ਪਾਣੀ। ਇਹ ਸਾਡਾ ਜਿਹੜਾ ਸੋਲਾਂ ਪਿੰਡਾਂ ਨੂੰ ਮਤਲਬ ਕਿ ਪੁਲ ਵੱਜਾ, ਉਹਦਾ ਰਸਤਾ ਮਤਲਬ ਕਿ ਜੇ ਐਵੇਂ ਚੜ੍ਹਦਾ ਰਿਹਾ ਹੋਰ ਦੋ ਘੰਟਿਆਂ ਤੱਕ ਇਹ ਵੀ ਸੜਕ ਟੁੱਟ ਕੇ ਤੇ ਮਤਲਬ ਕਿ ਸਾਡਾ ਲਾਂਘਾ ਬੰਦ ਹੋ ਜਾਣਾ।
ਸਵੇਰ ਦਾ ਪਾਣੀ ਜਿਹੜਾ ਲਗਭਗ ਇੱਕ ਫੁੱਟ ਪਾਣੀ ਵੱਧ ਗਿਆ। ਜੇ ਇੱਦਾਂ ਪਾਣੀ ਵੱਧਦਾ ਰਿਹਾ ਤੇ ਨੁਕਸਾਨ ਬਹੁਤ ਹੋ ਸਕਦਾ। ਲਗਭਗ ਜਿਹੜੇ ਅੱਗੋਂ ਫੱਟੇ ਆ ਸਰਕਾਰਾਂ ਚੁੱਕਣ, ਪਾਣੀ ਨਿਕਾਸ ਅੱਗੇ ਹੋ ਜੇ। ਜੇ ਵੱਧਦਾ ਰਿਹਾ ਤੇ ਪ- ਬੰਨ ਟੁੱਟਣ ਦਾ ਖਤਰਾ ਆ। ਸਾਨੂੰ ਇਹ ਤਿੰਨ ਦਿਨ ਹੋ ਗਏ ਰਾਖੀ ਰੱਖਦੇ, ਦਿਨ ਰਾਤ ਦਿਨ ਰਾਤ ਹੀ ਅਸੀਂ ਜਿਹੜੇ ਆ ਪਹਿਰਾ ਦਿੰਦੇ ਆ। ਕਦੀ ਕਿਤੋਂ ਪਾਣੀ ਆ ਜਿਹੜਾ ਸਿਮਦਾ, ਕਦੀ ਕਿਤੋਂ ਸਿਮਦਾ, ਬੋਰੇ ਭਰ ਭਰ ਲਾਈ ਜਾਂਦੇ ਆ, ਆਪਣਾ ਬਚਾਅ ਕਰੀ ਜਾਂਦੇ ਆ। ਇੱਧਰ ਦੇਖੋ ਪਾਣੀ ਕਿੰਨਾ ਹੋ ਗਿਆ ਸੇਮ ਦਾ, ਤੇ ਸੇਮ ਪੈ ਪੈ ਕੇ ਜਿਹੜੀਆਂ ਫਸਲਾਂ ਭਰਦੀਆਂ ਜਾਂਦੀਆਂ, ਜ਼ਿਆਦਾ ਨੁਕਸਾਨ ਹੁੰਦਾ ਜਾਂਦਾ। ਤੇ ਇਸ ਕਰਕੇ ਜਿਹੜਾ ਨਿਕਾਸ ਆ ਗਾਂਹ ਫੱਟੇ ਜਿਹੜੇ ਚੁੱਕੇ ਜਾਣ ਤੇ ਪਾਣੀ ਘਟਣਾ ਸ਼ੁਰੂ ਹੋ ਜੇ, ਫਿਰ ਸਾਡਾ ਬਚਾਅ ਹੋ ਸਕਦਾ।
ਜਦੋਂ ਬੰਨ ਟੁੱਟ ਜਾਂਦਾ ਉਦੋਂ ਤਾਂ ਬਹੁਤ ਕੈਂਪ ਲੱਗ ਜਾਂਦੇ, ਇੱਥੇ ਲੋਕ ਆ ਜਾਂਦੇ, ਸੰਸਥਾ ਆ ਜਾਂਦੀ ਹੈ, ਸਰਕਾਰ ਆ ਜਾਂਦੀ।
ਉਦੋਂ ਬਹੁਤ ਸੰਸਥਾ ਆ ਜਾਂਦੀ ਹੈ, ਪ- ਬੰਨ ਟੁੱਟ ਗਿਆ, ਪਾਣੀ ਪਾਣੀ ਹੋ ਜਾਂਦਾ, ਫਸਲਾਂ ਡੁੱਬ ਜਾਂਦੀਆਂ, ਉਦੋਂ ਸਾਰੀ ਸੰਸਥਾ ਆ ਜਾਂਦੀਆਂ।
ਕਿੰਨੇ ਕੁ ਪਿੰਡ ਇੱਥੇ ਜੇ ਬੰਨ ਟੁੱਟ ਗਿਆ?
ਇੱਥੇ ਤੇਰਾਂ ਚੌਦਾਂ ਪਿੰਡ ਆ ਜੀ ਲਗਭਗ ਜਿਹੜੇ ਇਸ ਅੰਦਰ,
ਕਿੰਨੀ ਕੁ ਫਸਲ?
ਹਜ਼ਾਰਾਂ ਹੀ ਏਕੜ। ਇੱਥੋਂ ਟੁੱਟਾ ਸੀ, ਦੋ ਥਾਂ ਅੱਗੇ ਟੁੱਟਾ ਸੀ, ਕੁਛ ਉੱਧਰ ਟੁੱਟਾ ਦੋ ਥਾਵਾਂ ਤੋਂ, ਚਾਰ ਪੰਜ ਥਾਵਾਂ ਤੋਂ ਜਿਹੜਾ ਬੰਨ ਪਿਛਲਾ ਟੁੱਟਾ ਸੀ।
ਹੂੰ। ਕੀ ਕਹਿਣਾ ਚਾਹੁੰਦੇ ਸਰਕਾਰ ਪ੍ਰਸ਼ਾਸਨ?
ਸਰਕਾਰ ਪ੍ਰਸ਼ਾਸਨ ਨੂੰ ਇਹੋ ਕਹਿਣਾ ਚਾਹੁੰਦੇ ਆ ਜਿਹੜਾ ਬ- ਬੰਨ ਆ ਸਾਡਾ ਸਰਕਾਰੀ ਤੌਰ ਤੇ ਪੱਕਾ ਕੀਤਾ ਜਾਵੇ ਤੇ ਜਿਹੜਾ ਇਹ ਅੱਗੋਂ ਪਾਣੀ ਜਿਹੜਾ ਕੱਢਿਆ ਜਾਵੇ ਸਾਡਾ।